ਅੱਜ Tarn Taran ਸਭਾ ਹਲਕੇ ਦੇ ਵਿੱਚ ਸਾਡੇ ਇੱਕ ਸੀ, ਜਿਹਦੇ ਵਿੱਚ ਇੱਥੋਂ ਤੇ ਪਿੰਡਾਂ ਤੋਂ ਸਾਡੀਆਂ ਕਮੇਟੀਆਂ ਜਿਹੜੀਆਂ ਨੇ, ਪਿੰਡ ਕਮੇਟੀਆਂ, ਉਹਨਾਂ ਦੇ ਮੈਂਬਰ ਤੇ ਉਹਨਾਂ ਦੇ ਪ੍ਰਧਾਨ ਤੇ ਸ਼ਹਿਰਾਂ ਦੇ, ਕਸਬਿਆਂ ਦੇ ਵਾਰਡਾਂ ਦੇ ਇੰਚਾਰਜ ਤੇ ਵਾਰਡ ਕਮੇਟੀਆਂ ਦੇ ਮੈਂਬਰ ਸਾਰੇ ਪਹੁੰਚੇ ਸੀਗੇ। ਤੇ ਕਿਉਂਕਿ ਇਹਨਾਂ ਵਰਕਰਾਂ ਨੇ, ਵਲੰਟੀਅਰਾਂ ਨੇ ਲੋਕਾਂ ਕੋਲੇ ਜਾ ਕੇ ਪਾਰਟੀ ਦਾ ਪ੍ਰਚਾਰ ਕਰਨਾ ਹੈ, ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਕੀਤੇ ਹੋਏ ਕੰਮ, ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ, ਸੱਥਾਂ ਤੱਕ ਗੱਲਾਂ ਕਰਨੀਆਂ ਨੇ। ਤੇ Aam Aadmi Party ਵਰਕਰਾਂ ਦੀ, ਵਲੰਟੀਅਰਾਂ ਦੀ ਪਾਰਟੀ ਹੈ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪ੍ਰਚਾਰ ਪੱਖੋਂ ਕੋਈ ਕਮੀ ਨਹੀਂ ਛੱਡਾਂਗੇ। ਅਸੀਂ ਕੋਈ ਨਫ਼ਰਤ ਵਾਲੀ ਰਾਜਨੀਤੀ ਜਾਂ ਕੋਈ ਧਰਮ ਦੇ ਨਾਂ ਤੇ ਕਿਸੇ ਨੂੰ ਲੜਾਉਣ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ। ਅਸੀਂ ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਵਧੀਆ ਹਸਪਤਾਲਾਂ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਦੀ ਗੱਲ ਕਰਦੇ ਹਾਂ, ਸੜਕਾਂ ਦੀ ਗੱਲ ਕਰਦੇ ਹਾਂ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਅਸੀਂ ਤਰੱਕੀ ਦੀ ਗੱਲ ਕਰਦੇ ਹਾਂ। ਸੋ 26 ਤਰੀਕ ਨੂੰ ਫੇਰ ਇੱਕ ਰੋਡ ਸ਼ੋਅ ਪਿੰਡਾਂ ਦੇ ਵਿੱਚ ਜਾਵਾਂਗੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇਹੋ ਜਿਹੇ ਨੇ ਜਿਹੜੇ ਰੈਲੀਆਂ 'ਚ ਨਹੀਂ ਪਹੁੰਚ ਸਕਦੇ, ਕੰਮ ਤੇ ਗਏ ਹੁੰਦੇ ਆ ਉਸ ਵੇਲੇ, ਜਾਂ ਦਿਹਾੜੀ ਤੇ ਗਏ ਹੁੰਦੇ ਆ, ਜਾਂ ਕੋਈ ਹੋਰ ਰੁਝੇਵਿਆਂ 'ਚ ਹੁੰਦੇ ਆ। ਤਾਂ ਜੇ ਉਹਨਾਂ ਦੇ ਪਿੰਡ ਜਾ ਕੇ ਗੱਲ ਕਰਾਂਗੇ ਉਹਨਾਂ ਨਾਲ, ਤਾਂ ਉਹਨਾਂ ਨੂੰ ਵੀ ਜਿਹੜਾ ਉਹ ਅਸੀਂ ਸੰਗਰੂਰ ਦੇ ਵਿੱਚ ਇਹ ਸਫਲਤਾਪੂਰਵਕ ਇਸ ਤਰ੍ਹਾਂ ਦੇ ਕਰਦੇ ਰਹਿੰਦੇ ਹਾਂ ਕਿ ਅਸੀਂ ਆਪ ਲੋਕਾਂ ਕੋਲੇ ਜਾਂਦੇ ਹਾਂ। ਸੋ ਕਿਉਂਕਿ ਲੋਕਤੰਤਰ 'ਚ ਲੋਕ ਵੱਡੇ ਨੇ, ਸੋ ਲੋਕਾਂ ਕੋਲੇ ਜਾ ਕੇ ਉਹਨਾਂ ਨੂੰ ਜਿਹੜਾ ਮਿਲਾਂਗੇ, ਦੁੱਖ ਸੁੱਖ ਵੀ ਸੁਣਾਂਗੇ। ਤੇ ਬਾਕੀ ਅੱਜ ਪਤਾ ਲੱਗ ਜੂਗਾ ਕਿ ਕਿਹਦਾ ਬਟਨ ਕਿੰਨਵੇਂ ਨੰਬਰ ਤੇ ਹੈ। ਤੇ ਬਾਕੀ ਸਾਰੀਆਂ ਪਾਰਟੀਆਂ ਵੀ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਨੇ, ਹਰੇਕ ਨੂੰ ਹੱਕ ਹੈ ਉਹ ਆਪਣਾ ਏਜੰਡਾ ਦੱਸਣ, ਅਸੀਂ ਆਪਣਾ ਏਜੰਡਾ ਦੱਸਾਂਗੇ। ਲੋਕਾਂ ਨੂੰ ਜਿਹੜੀ ਚੀਜ਼ ਪਸੰਦ ਆਊਗੀ ਲੋਕ ਫੈਸਲਾ ਕਰਦੇ। ਪਰਸੈਂਟ ਤਾਂ ਅਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਤਾਂ ਇਹ ਹਜੇ ਅੱਗ ਲਾਈ ਹੋਈ ਨਹੀਂ। ਤੇ ਨਾਲੇ ਧੂੰਆਂ ਕਹਿੰਦੇ ਦਿੱਲੀ ਪਹੁੰਚ ਗਿਆ। ਦਿੱਲੀ ਧੂੰਆਂ ਪਹੁੰਚਣ ਵਾਸਤੇ ਨਾ ਘੱਟੋ ਘੱਟ 70 ਤੋਂ 80 ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ Tarn Taran ਤੋਂ ਜਾਂ ਲੁਧਿਆਣੇ ਤੋਂ ਧੂੰਆਂ ਪਹੁੰਚਣ ਨੂੰ 10 ਦਿਨ ਲੱਗ ਜਾਣਗੇ, ਹਵਾ ਚੱਲ ਨਹੀਂ ਰਹੀ। ਠੀਕ ਹੈ, ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ 'ਚ ਧੂੰਆਂ। ਹਰਿਆਣਾ ਵੀ ਤਾਂ ਵਿਚਾਲੇ ਪੈਂਦਾ, ਯੂਪੀ ਵੀ ਤਾਂ। ਅੱਛਾ, ਧੂੰਆਂ ਜਾ ਕੇ ਦਿੱਲੀ ਖੜ ਜਾਂਦਾ, ਫਿਰ ਦਿੱਲੀ ਤੋਂ ਵੀ ਗਾਹਾਂ ਲੰਘ ਜਾਂਦਾ ਹੋਣਾ। ਫਿਰ ਰਾਜਸਥਾਨ ਵੀ ਹੈ, ਹਰਿਆਣਾ ਵੀ ਹੈ, ਯੂਪੀ ਵੀ ਹੈ, ਉਹ ਵੀ ਫਸਲਾਂ ਬੀਜਦੇ ਨੇ, ਉਹ ਵੀ ਝੋਨਾ ਉਹਨਾਂ ਕੋਲ ਵੀ ਹੁੰਦਾ। ਤੇ ਹੁਣ 170 ਲੱਖ ਮੀਟ੍ਰਿਕ ਟਨ ਅਸੀਂ ਝੋਨਾ ਦੇਵਾਂਗੇ, ਫਿਰ ਉਹ ਨਾ ਲਓ ਜੀ। ਫਿਰ ਉਦੋਂ ਤਾਂ ਕਹਿੰਦੇ ਮਿੰਨਤਾਂ ਕਰਦੇ ਆ ਸਾਨੂੰ, ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ, ਅਸੀਂ ਕਹਿੰਦੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ, ਚਾਹੇ ਮਿੱਟੀ 'ਚ ਦੱਬੀਏ, ਖੂਹ 'ਚ ਸੁੱਟੀਏ, ਜੋ ਮਰਜ਼ੀ ਕਰੀਏ, ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦਿਓ। ਨਾ, ਪੈਸੇ ਤਾਂ ਦੇਣੇ ਨਹੀਂ, ਬਸ ਗਾਲਾਂ ਕੱਢਣੀਆਂ। ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ, ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ, ਅੱਜ ਭਰ ਰਹੇ ਹਾਂ, ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ ਨੇ।
ਇਹ ਹਰ ਸਾਲ ਲੱਗਦੇ ਆ ਜੀ, ਹਰ ਸਾਲ ਇਹੀ ਇਲਜ਼ਾਮ ਲੱਗਦਾ ਹੈ ਕਿ ਕਿਸਾਨ ਪਰਾਲੀ ਸਾੜਦੇ ਨੇ, ਏਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਦਿੱਲੀ ਦਾ ਖਰਾਬ ਹੋ ਜਾਂਦਾ ਜੀ।
ਹਾਂ, ਇੱਕ ਮਿੰਟ, ਹਜੇ ਤਾਂ ਪਰਾਲੀ ਸਾੜੀ ਨਹੀਂ, ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ? 400 ਤੋਂ ਉੱਪਰ ਫਿਰਦਾ, 500 ਤੋਂ ਉੱਪਰ ਫਿਰਦਾ, ਫੇਰ ਹੁਣ ਕਿੱਥੋਂ ਆ ਗਿਆ ਫਿਰ ਉਹ? ਬਸ ਉਹ ਬਹਿ ਜਾਂਦੇ ਆ ਜੀ ਸਰਸੇ ਹੋਰਾਂ ਨੂੰ, ਸਿਰਸੇ ਹੋਰਾਂ ਨੂੰ, ਉਹਨਾਂ ਨੂੰ ਬਿਠਾ ਦਿੰਦੇ ਨੇ ਵੀ ਗਾਲਾਂ ਕੱਢ ਦਿਓ ਪੰਜਾਬ ਨੂੰ, ਫਿਰ ਆ ਜਾਓ ਫਿਰ ਇੱਥੇ ਵੋਟਾਂ ਲੈਣ, ਕਿਉਂਕਿ ਪੰਜਾਬ 'ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ। ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵੱਸ ਨਹੀਂ ਚੱਲਦਾ ਜੀ, ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇੰਨੇ ਪਾਰਲੀਮੈਂਟ 'ਚ, ਨਹੀਂ ਤਾਂ ਇਹ ਜਨਗਣ ਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ।
ਸਾਡਾ ਤੇ ਫਸਲ ਦਾ ਬਰਬਾਦ ਹੋ
ਪੰਜਾਬ, ਸਿੰਧ, ਗੁਜਰਾਤ, ਮਰਾਠਾ, ਉਹਦੇ ਯੂਪੀ ਕਰ ਦੇਣਗੇ ਇਹ ਜੇ ਇਹਨਾਂ ਦਾ ਵੱਸ ਚੱਲੇ ਤਾਂ। ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ? ਕਿਉਂਕਿ ਵੋਟਾਂ ਨਹੀਂ ਪੈਂਦੀਆਂ, ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ, ਬਸ ਉਹ ਦਿਲ 'ਚ ਰੱਖੀ ਬੈਠੇ ਆ। ਹੜ੍ਹਾਂ ਵੇਲੇ 1600 ਕਰੋੜ ਕਹਿ ਗਏ, ਹਜੇ ਤੱਕ ਨਹੀਂ ਆਇਆ ਕੁਝ, ਠੀਕ ਹੈ ਜੀ। ਤੇ ਤਾਲਿਬਾਨ ਨੂੰ 500 ਕਰੋੜ ਉਹ ਉਸੇ ਦਿਨ ਹੀ ਪਹੁੰਚ ਗਿਆ, ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ, ਲੁੱਟ ਕੇ ਜਾਂਦੇ ਰਹੇ ਆ, ਠੀਕ ਹੈ ਨਾ। ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ। ਸਾਡਾ 50,000 ਕਰੋੜ ਰੁਪਈਆ ਸਾਡਾ ਜੀਐਸਟੀ ਦਾ, 8000 ਕਰੋੜ ਰੁਪਈਆ ਸਾਡਾ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਰੋਕੀ ਬੈਠੇ ਆ। ਉਹ ਮੰਡੀਆਂ ਦਾ ਹੀ ਹੈ, ਮੰਡੀ ਜਾਣ ਵਾਲੀਆਂ ਸੜਕਾਂ ਦਾ, ਉਹੀ ਦੇ ਦਿਓ, ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ, ਉਹੀ ਦੇ ਦਿਓ, ਅਸੀਂ ਉਹਦੇ ਨਾਲ ਸਾਰ ਲਾਂਗੇ। ਪਰ ਨਹੀਂ, ਹਾਂ, ਬਿਹਾਰ 'ਚ ਦੇਣਾ 10-10 ਹਜ਼ਾਰ ਰੁਪਈਆ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ, ਅਸਾਮ 'ਚ ਦੇ ਦੇਣਾ ਕਿਉਂਕਿ ਵੋਟਾਂ ਨੇ, ਪੰਜਾਬ 'ਚ ਕਿਉਂਕਿ ਪੰਜਾਬ 'ਚ ਵੋਟਾਂ ਮਿਲਦੀਆਂ ਨਹੀਂ। ਤੇ ਹੁਣ ਕਿੱਥੇ ਨੇ ਕੈਪਟਨ ਅਮਰਿੰਦਰ ਸਿੰਘ? ਉਹ ਬੀਜੇਪੀ 'ਚ ਹੀ ਨੇ। ਉਠਾਓ ਆਵਾਜ਼ ਵੀ ਧੂੰਆਂ ਥੋੜਾ ਆਪਣਾ ਜਾਂਦਾ ਪੰਜਾਬ ਦਾ। ਜਾਖੜ ਸਾਹਿਬ ਕਿੱਥੇ ਨੇ? ਬੀਜੇਪੀ 'ਚ ਹੀ ਨੇ, ਪ੍ਰਧਾਨ ਨੇ। ਹੁਣ ਪੁੱਛੋ ਜੀ ਕਿ ਧੂੰਆਂ ਆਉਂਦਾ ਬਿੱਟੂ ਨੂੰ, ਬਿੱਟੂ ਕਿੱਥੇ ਸਾਹ ਲੈਂਦਾ, ਦਿੱਲੀ ਲੈਂਦਾ ਜਾਂ ਪੰਜਾਬ 'ਚ ਲੈਂਦਾ? ਬਿੱਟੂ ਨੂੰ ਕਿਹੜਾ ਧੂੰਆਂ, ਬਿੱਟੂ ਕਿਹੜਾ ਧੂੰਏ 'ਚ ਲੈ ਰਿਹਾ ਅੱਜ ਕੱਲ੍ਹ? ਦੱਸੇ ਤਾਂ ਸਹੀ ਨਾ, ਬਿੱਟੂ ਕਿਹੜੇ ਧੂੰਏ 'ਚ ਰਹਿ ਰਿਹਾ, ਦਿੱਲੀ ਵਾਲੇ 'ਚ ਰਹਿ ਰਿਹਾ ਜਾਂ ਪੰਜਾਬ ਵਾਲੇ 'ਚ ਰਹਿ ਰਿਹਾ ਜਾਂ ਹਰਿਆਣੇ ਫਿਰਦਾ ਜਾਂ ਕਿੱਥੇ ਫਿਰਦਾ? ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ 'ਚ, ਸਾਰੀ ਕਾਂਗਰਸ ਜਿਹੜੀ ਹੈ ਬੀਜੇਪੀ 'ਚ ਫਿਰਦੀ ਹੈ। ਫਤਿਹ ਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਧੂੰਆਂ ਹੈ। ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ, ਉਦੋਂ ਲੋਕ ਪੁੱਛ ਲੈਣਗੇ, ਜਾਂ 11 ਤਰੀਕ ਨੂੰ ਲੋਕ ਦੱਸ ਦੇਣਗੇ। ਫਿਰ ਜੇ ਨਹੀਂ ਜਵਾਬ ਦਿੰਦੇ, 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਧੂੰਆਂ ਤਾਂ ਤੁਹਾਡਾ ਅਸੀਂ ਐਂ ਕੱਢਾਂਗੇ।
ਮਾਨ ਸਾਹਿਬ, Tarn Taran ਦੇ ਲੋਕਾਂ ਨੂੰ ਕੀ ਸੁਨੇਹਾ ਹੈ ਜਿਮਣੀ ਚੋਣ?
ਦੇਖੋ, ਮੈਂ ਇਹੀ ਕਹਿਣਾ ਚਾਹੂੰਗਾ ਕਿ ਬੜਾ ਦੁੱਖ ਇਸ ਇਲਾਕੇ ਨੇ ਝੱਲਿਆ, ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ, ਦਿਨ 'ਚ ਵੀ ਹਨੇਰ ਪੈਂਦਾ ਦੇਖਿਆ ਹੋਇਆ, ਠੀਕ ਹੈ ਨਾ। ਹੁਣ ਤਰੱਕੀ ਵਾਲੇ ਪਾਸੇ ਚੱਲੀਏ, ਸਕੂਲਾਂ ਵਾਲੇ ਪਾਸੇ ਚੱਲੀਏ, ਬੱਚਿਆਂ ਨੂੰ ਪੜ੍ਹਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ, ਕਾਲਜ ਯੂਨੀਵਰਸਿਟੀਆਂ ਖੋਲੀਏ, ਸੜਕਾਂ ਬਣਾਈਏ, ਬਿਜਲੀ ਜਿਹੜੀ ਹੈ ਉਹਨੂੰ ਜਿਹੜਾ ਬਿਲਕੁਲ ਘਰ ਘਰ ਤੱਕ ਪਹੁੰਚਾਈਏ। ਤੇ ਫੈਸਲਾ ਸੋਚ ਕੇ, ਮਾਝੇ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ, ਸੋਚ ਕੇ ਫੈਸਲਾ ਮਾਝੇ ਵਾਲੇ ਲੈਣਗੇ, ਕਿਉਂਕਿ ਇਹਨਾਂ ਨੇ ਬਹੁਤ ਕੁਝ ਪਿੰਡੇ ਤੇ ਹੰਢਾਇਆ ਹੋਇਆ ਆਪਣੇ ਤੇ। ਹਰੇਕ ਘਰ 'ਚ ਪਰਚਾ, ਪਰਚਾ ਕਲਚਰ ਬਹੁਤ ਹੈ ਇੱਥੇ। ਕਾਂਗਰਸ ਆ ਗਈ ਅਕਾਲੀਆਂ ਦੇ ਪਰਚੇ, ਅਕਾਲੀ ਆ ਗਏ ਕਾਂਗਰਸੀਆਂ ਦੇ ਪਰਚੇ। ਹੁਣ ਕਿਤੇ ਜਾ ਕੇ ਪੁਲਿਸ ਵੀ ਵਿਹਲੀ ਹੋਈ ਹੈ ਥੋੜ੍ਹਾ ਜਿਹਾ ਨਜਾਇਜ਼ ਪਰਚਿਆਂ ਤੋਂ, ਲੋਕਾਂ ਨੂੰ ਵੀ ਨਿਜਾਤ ਮਿਲੀ ਹੈ, ਕਹਿੰਦੇ ਹੁਣ ਨਹੀਂ ਹੁੰਦੇ ਪਰਚੇ। ਪਰ ਹਜੇ ਵੀ ਡਰ ਹੈਗਾ ਪੁਰਾਣਾ ਬੈਠਾ ਹੋਇਆ, ਸੋ ਖਤਮ ਹੋ ਜਾਊਗਾ। ਇਹ ਤਾਂ ਹੁਣ ਧਮਕੀਆਂ ਦੇਈ ਜਾਂਦੇ ਆ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਸਾਡੀ ਵਾਰੀ ਆ ਲੈਣ ਦਿਓ, ਅਸੀਂ ਆਹ ਕਰ ਦਿਆਂਗੇ। ਇਹ ਰਾਜਨੀਤੀ ਕਰ ਰਹੇ ਨੇ, ਸਾਡੀ ਵਾਰੀ ਆ ਲੈਣ ਦਿਓ। ਵਾਰੀ ਨੂੰ ਕੀ, ਪਾਣੀ ਦੀ ਵਾਰੀ ਹੈ, ਨੱਕਾ ਵੱਢਣਗੇ? ਕੋਈ ਏਜੰਡਾ ਦਿੰਦੇ, ਅਸੀਂ ਪੰਜਾਬ ਦਾ ਆਹ ਕਰ ਦਾਂਗੇ, ਆਹ ਕਰ ਦਾਂਗੇ। ਨਾ, Bhagwant Mann ਨੂੰ ਗਾਲਾਂ ਦੇਈ ਜਾਂਦੇ। ਇੱਥੋਂ ਇਹ ਸਿੱਧ ਹੁੰਦਾ ਕਿ ਆਮ ਬੰਦਿਆਂ ਨੂੰ ਇਹ ਜਰਦੇ ਹੀ ਨਹੀਂ। ਕਦੇ ਸਾਨੂੰ ਮਟੀਰੀਅਲ ਕਹਿੰਦੇ ਆ, ਕਦੇ ਸਾਡੇ ਐਮਐਲਏ ਨੂੰ ਜਮੂਰੇ ਕਹਿੰਦੇ ਆ, ਠੀਕ ਹੈ ਨਾ।
ਸੀਐਮ ਸਾਹਿਬ,
ਠੀਕ ਆ, ਤੁਸੀਂ ਭਾਈ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਹੋ, ਸਾਡੇ ਬਾਪੂ ਨਹੀਂ ਕਰਦੇ ਸੀਗੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਪਰ ਇਹਦਾ ਮਤਲਬ ਥੋੜ੍ਹੀ ਸਾਨੂੰ ਗਾਲਾਂ ਕੱਢ ਕੇ ਜਾਓਗੇ ਤੁਸੀਂ। ਸਾਨੂੰ ਵੀ ਕਾਗਜ਼ ਭਰਨੇ ਆ ਗਏ, ਸਾਨੂੰ ਵੀ ਸਰਕਾਰਾਂ ਚਲਾਉਣੀਆਂ ਆ ਗਈਆਂ। ਇਹੀ ਦੁੱਖ ਹੈ ਇਹਨਾਂ ਨੂੰ ਕਿ ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਇਹਨਾਂ ਕੁਰਸੀਆਂ ਤੇ, ਤੇ ਇਹਨਾਂ ਕੁਰਸੀਆਂ ਤੇ ਹੁਣ ਇਹ ਕਿਉਂ ਬਹਿ ਗਏ? ਸੋ ਇਹਨਾਂ ਨੇ ਠੇਕਾ ਲਿਆ, ਕੋਈ ਨੰਬਰਦਾਰੀ ਹੈ ਇਹ?
ਸੀਐਮ ਸਾਹਿਬ, ਗੈਂਗਸਟਰਵਾਦ ਕਾਫੀ ਹੈਵੀ ਹੈ, ਹਰਮੀਤ ਜੀ ਨੂੰ ਵੀ ਕਾਫੀ ਫੇਸਬੁੱਕ ਤੇ ਧਮਕੀਆਂ ਆਈਆਂ ਨੇ।
ਗੈਂਗਸਟਰ ਬਣਾਏ ਕੀ ਨਹੀਂ ਹੈ ਜੀ?
ਅੱਜ ਮੈਂ ਉਹੀ ਗੱਲ ਕਰ ਰਿਹਾ
ਗੈਂਗਸਟਰ ਬਣਾਏ ਕੀ ਨਹੀਂ ਜੇ ਆਪਾਂ ਧੁਰ ਤੇ ਜਾਈਏ?
ਜੀ।
ਗੈਂਗਸਟਰ ਇਹਨਾਂ ਨੇ ਪੈਦਾ ਕੀਤੇ
ਹੁਣ ਵੀ ਵੋਟਾਂ ਵੇਲੇ ਜਿਹੜੀ ਹੈ ਕਿ ਤੁਸੀਂ ਸਾਨੂੰ ਨਾ ਪਾਈਆਂ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ, ਹਰਮੀਤ ਜੀ ਨੂੰ ਵੀ ਧਮਕੀ।
ਤੇ ਐ ਐ ਐ ਧਮਕੀਆਂ ਦੇ ਕੇ ਵੋਟਾਂ ਲੈ ਲੈਣਗੇ। ਹਰਮੀਤ ਜੀ ਨੂੰ ਧਮਕੀਆਂ ਦੇ ਰਹੇ ਨੇ, ਤੈਨੂੰ ਦੇਖ ਲਾਂਗੇ, ਤੈਨੂੰ ਆਹ ਕਰ ਦਾਂਗੇ, ਤੈਨੂੰ ਐਂ ਵੋਟਾਂ ਲੈਣਗੇ। ਵੋਟਾਂ ਜਿਹੜੀਆਂ ਲੋਕ ਜਿਹੜੇ ਨੇ, ਵੋਟਾਂ ਹੱਥ ਬੰਨ੍ਹ ਕੇ ਮਿਲਦੀਆਂ ਲੋਕਾਂ, ਵੋਟਾਂ ਲੋਕਾਂ ਦੇ ਦੁੱਖ ਸੁੱਖ 'ਚ ਸਹਾਈ ਹੋ ਕੇ ਮਿਲਦੀਆਂ, ਵੋਟਾਂ ਧਮਕੀਆਂ ਨਾਲ ਨਹੀਂ ਮਿਲਦੀਆਂ। 14 ਤਰੀਕ ਨੂੰ ਦੇਖ ਲਿਓ ਫਿਰ ਕੀ ਕਰਦੇ, ਠੀਕ ਹੈ ਨਾ। ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਪੰਜਾਬ 'ਚੋਂ ਗੈਂਗਸਟਰਵਾਦ, ਪੰਜਾਬ 'ਚੋਂ ਸਮਗਲਿੰਗ, ਆ ਨਸ਼ਾ, ਆ ਸਾਰਾ ਖਤਮ ਹੋਵੇ, ਪੰਜਾਬ ਦੇ ਲੋਕ ਜਵਾਕਾਂ ਨੂੰ ਨੌਕਰੀਆਂ ਮਿਲਣ। ਹੁਣ ਬਾਹਰਲੇ ਮੁਲਕਾਂ 'ਚ ਵੀ ਅਨਰੈਸਟ ਹੋ ਗਿਆ ਜੀ, ਉਧਰੋਂ ਇੱਧਰ ਨੂੰ ਕੱਢਣ ਲੱਗ ਗਏ ਉਹ। ਕਿੱਥੇ ਜਾਵਾਂਗੇ ਫਿਰ? ਨਾ ਇੱਧਰ ਪੱਕੇ ਆ, ਨਾ ਉੱਧਰ ਪੱਕੇ ਆ, ਕਿੱਥੇ ਪੱਕੇ ਆ ਫਿਰ? ਧਰਤੀ ਤੇ ਤਾਂ ਆਏ ਆ ਇਨਸਾਨ ਦੇ ਰੂਪ 'ਚ, ਪਰ ਸਿਸਟਮ ਨੇ ਪਹਿਲਾਂ ਇੱਧਰੋਂ ਕੱਢਤੇ, ਉਧਰਲਾ ਸਿਸਟਮ ਹੁਣ ਇੱਧਰ ਨੂੰ ਕੱਢੀ ਜਾਂਦਾ। ਜਾਵਾਂਗੇ ਕਿੱਥੇ ਅਸੀਂ? ਅਸੀਂ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ, ਅਸੀਂ ਉਹਨਾਂ ਨੂੰ ਸੰਭਾਲਾਂਗੇ, ਬੱਚਿਆਂ ਨੂੰ, ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ, ਪ੍ਰਾਈਵੇਟ ਸੈਕਟਰ 'ਚ ਵੀ ਨੌਕਰੀਆਂ ਦੇਵਾਂਗੇ, ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ, ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ। ਅਸੀਂ ਸਫਲਤਾ 'ਚ ਹਿੱਸਾ ਨਹੀਂ ਪਾਉਂਦੇ ਵੀ ਢਾਬਾ ਖੋਲ੍ਹ ਲਿਆ, ਢਾਬਾ ਚੱਲਣ ਲੱਗ ਗਿਆ, ਲਿਆ ਦੇ ਹੁਣ ਇੰਨੇ, ਲਿਆ ਢਾਬੇ 'ਚ ਮੇਰਾ ਹਿੱਸਾ ਹੈ, ਆਹ ਬੱਸਾਂ 'ਚ ਮੇਰਾ ਹਿੱਸਾ ਹੈ। ਕੁਛ ਨਹੀਂ ਛੱਡਿਆ ਇਹਨਾਂ ਨੇ, ਸਮੋਸਿਆਂ ਦੇ ਰੇਹੜੀਆਂ ਤੱਕ ਹਿੱਸਾ ਪਾ ਲਿਆ। ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ, ਖੇਤਰੀ ਪਾਰਟੀ ਨੂੰ ਵੋਟਾਂ ਪਾਓ। ਖੇਤਰੀ ਪਾਰਟੀ ਕਿਹੜੀ ਖੇਤਰੀ ਪਾਰਟੀ? ਖੇਤਰੀ ਪਾਰਟੀ ਦੇ ਮਾਂਜੇ ਹੋਏ ਹਜੇ ਤੱਕ ਅਸੀਂ ਤਾਬ ਨਹੀਂ ਆਏ।
ਖੇਤਰੀ ਪਾਰਟੀ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿ ਕੌਣ ਸਮੋਸੇ ਵੇਚਦਾ, ਕੌਣ ਆਲੂ ਵੇਚਦਾ, ਕੌਣ ਕਚੋਰੀਆਂ ਵੇਚਦਾ, ਕਿਹਦੇ ਕੋਲੇ ਸ਼ੱਕਰਕੰਦੀ ਹੈ, ਉਹ ਖੇਤਰੀ ਵਾਲੇ ਨੂੰ ਜ਼ਿਆਦਾ ਪਤਾ ਹੁੰਦਾ। ਸੋ ਇਸ ਕਰਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ। ਸਾਡੇ ਘਰੇ ਸਾਡਾ ਬਾਪੂ ਸੇਫ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਨੂੰ ਬਾਪੂ ਮੰਨਦੇ ਹਾਂ ਅਸੀਂ ਆਪਣਾ, ਉਹ ਸੇਫ ਨਹੀਂ ਹੈਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਰਟਾਂ ਦੇ ਵਿੱਚ ਇਹਨਾਂ ਦੇ ਆਪਦੇ ਬਣਾਏ ਹੋਏ ਕੇਸ ਨੇ, ਹੁਣ ਆਪ ਆਪਦੇ ਵਿਰੁੱਧ ਕਿਵੇਂ ਲਿਖ ਲੈਣਗੇ ਜੀ? ਅਸੀਂ ਵੱਡੇ ਵੱਡੇ ਵਕੀਲ ਹਾਇਰ ਕਰਕੇ ਸਭ ਨੂੰ ਸਜ਼ਾ ਮਿਲੂਗੀ ਜਿਹਨੇ ਕੋਈ ਨੁਕਸਾਨ ਕੀਤਾ, ਚਾਹੇ ਧਾਰਮਿਕ ਪੱਖੋਂ, ਚਾਹੇ ਸਮਾਜਿਕ ਪੱਖੋਂ, ਚਾਹੇ ਆਰਥਿਕ ਪੱਖੋਂ, ਪੰਜਾਬ ਦਾ ਜਿਹਨੇ ਵੀ ਨੁਕਸਾਨ ਕੀਤਾ ਉਹ ਜਿਹੜਾ ਉਹ ਤੇ ਕੋਈ ਤਰਸ ਨਹੀਂ, ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਆਪਦੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗੀ।
ਮਾਨ ਸਾਹਿਬ, ਡਾਕਟਰ ਸੋਹਲ ਦੇ ਮਿਸਿਸ ਜਿਹੜੇ ਨੇ ਅੱਜ ਸਟੇਜ ਤੇ ਦਿਖਾਈ ਦਿੱਤੇ ਨੇ, ਉਹਨਾਂ ਅੱਜ ਨਜ਼ਰ ਆਏ ਨੇ, ਲੇਕਿਨ ਉਹਨਾਂ ਦੇ ਪਰਿਵਾਰ ਦੇ ਹੀ ਇੱਕ ਹੋਰ ਜੀ ਜਿਹੜੇ ਆਜ਼ਾਦ ਕੈਂਡੀਡੇਟ ਲੜ ਰਹੇ ਨੇ।
ਹਰੇਕ ਨੂੰ ਹੱਕ ਹੈ, ਪਰ ਉਹਨਾਂ ਦਾ ਪਰਿਵਾਰ ਸਾਡੇ ਨਾਲ ਹੈ ਜੀ। ਅੱਜ ਉਹਨਾਂ ਦੇ ਧਰਮ ਪਤਨੀ ਆਏ ਨੇ, ਉਹਨਾਂ ਨੇ ਕਿਹਾ ਕਿ ਸੋਹਲ ਸਾਹਿਬ ਵੀ ਕਹਿੰਦੇ ਸੀ ਕਿ ਪਾਰਟੀ ਜਿਹੜੀ ਹੈ ਉਹਦਾ ਸਾਥ ਨਹੀਂ ਛੱਡਣਾ, ਪਾਰਟੀ ਨੇ ਜੋ ਦਿੱਤਾ ਪਾਰਟੀ ਨੇ ਦਿੱਤਾ। ਪੜ੍ਹਿਆ ਲਿਖਿਆ ਪਰਿਵਾਰ ਹੈ, ਡਾਕਟਰ ਪਰਿਵਾਰ ਹੈ, ਟੀਚਰ ਪਰਿਵਾਰ ਹੈ, ਤੇ ਅਸੀਂ ਤਾਂ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ, ਪਰ ਪਰਿਵਾਰ ਦੇ ਨਾਲ ਵੀ ਖੜਾਂਗੇ ਅਸੀਂ। ਹਰ ਹਰ ਸਟੇਜ ਤੇ ਅਸੀਂ ਸੋਹਲ ਸਾਹਿਬ ਨੂੰ ਸ਼ਰਧਾਂਜਲੀ ਦੇ ਕੇ ਸ਼ੁਰੂ ਕਰਦੇ ਹਾਂ। ਤੇ ਆਉਣੀ ਤਾਂ ਨਹੀਂ ਚਾਹੀਦੀ ਸੀ ਇਲੈਕਸ਼ਨ, ਪਰ ਕੋਈ ਨਹੀਂ, ਕੁਦਰਤ ਨੂੰ ਹੋਰ ਮਨਜ਼ੂਰ ਸੀ। ਪਰ ਬਾਕੀ ਹਰੇਕ ਨੂੰ ਹੱਕ ਹੈ ਜੀ ਮਸ਼ੀਨ ਦੇ ਵਿੱਚ ਆਪਣਾ ਬਟਨ, ਆਪਣੇ ਨਾਂ ਦਾ ਬਟਨ ਰਖਾਉਣ ਦਾ, ਬਾਕੀ ਤਾਂ ਲੋਕ ਦੱਸ ਸਕਦੇ।